ਮੈਂ ਤਾਂ ਲੈ ਜਾ ਇਹ ਫੜਦਾ ਹੈ, ਕਹਿੰਦਾ ਨਾ ਵਿਚੋਲਿਆਂ ਨੂੰ, ਕਹਿੰਦਾ ਲੈ ਜਾਓ, ਮੇਰਾ ਖਹਿੜਾ ਛਡਾ ਦੋ, ਖਹਿੜਾ ਛਡਾ ਦੋ। ਜਿਹੜੇ ਚਾਰ ਬੱਚੇ ਉਹ ਕੌਣ ਸਾਂਭੂਗਾ?
ਐਡੀਆਂ ਐਡੀਆਂ ਹੁਣ ਕਿੱਥੇ ਲਿਜਾ ਕੇ ਦੱਸ ਆ, ਦੋ ਨਾਲ ਲੈ ਗਿਆ ਤੇ ਦੋ ਇਹਨੂੰ ਦੇ ਗਿਆ। ਦੱਸ ਹੁਣ ਇਹਨਾਂ ਨੂੰ ਕਿੱਥੇ ਧੱਕੇ ਮਾਰਨੇ? ਅੱਜ ਕੱਲ੍ਹ ਘਰ 'ਚ ਰਹਿਣਾ ਇਹਨਾਂ ਨੇ, ਬੱਚਿਆਂ ਨੇ ਘਰ 'ਚ ਹੀ ਰਹਿਣਾ, ਹੁਣ ਕਿੱਥੇ ਲਿਜਾਣਾ ਦਾ? ਲਿਜਾ ਜਦ ਆਪਦੀ ਧੀ ਆਈ ਤਾਂ ਨੇ ਆ। ਬਾਕੀ ਇਹਨਾਂ ਦੇ ਅੱਜ ਸੋਚਦੇ ਆ ਵੀ ਨਾ ਇੱਥੇ ਘਰ ਵਸਾਉਣਾ ਇਹਨਾਂ ਦਾ, ਕੁੜੀਆਂ ਦਾ ਇੱਥੇ ਰੱਖਣੀਆਂ। ਕੁੜੀ ਸਾਡੀ ਵੀ ਰਹੂਗੀ ਇੱਥੇ ਹੀ, ਆਹ ਘਰ ਵਸਣਾ ਚਾਹੀਦਾ ਬਸ ਇਹ ਕਹਿੰਦੇ ਆ ਵੀ ਘਰ ਵਸਣਾ ਚਾਹੀਦਾ।
ਸਬੂਤ ਤਾਂ ਕਰਾ।
ਵਸੂਗਾ, ਵਸੂਗਾ, ਕਿਉਂ ਨਾ ਵਸੂ?
ਹਾਂ, ਕੁੜੀ ਵਸਣੀ ਚਾਹੀਦੀ।
ਜਾਂ ਤਾਂ ਇਹਦੇ ਕੋਈ ਗਲਤੀ ਹੋਵੇ ਕੁੜੀ 'ਚ, ਦੱਸੇ ਆ ਕੇ।
ਅਸੀਂ ਛੱਡ ਕੇ ਗਏ।
ਉਹੀ ਕਹਿੰਦੇ ਮੇਰੇ ਤੇ ਗਲਤੀ ਕੱਢ ਦੇ, ਸਾਰਾ ਪਿੰਡ ਮੇਰੇ ਤੇ ਗਲਤੀ ਕੱਢ ਦੇ, ਪਰ ਸੌ ਛਿੱਤਰ ਮਾਰ ਤੁਹਾਡੀ ਧੀ ਆ। ਮੇਰੇ ਤੇ ਗਲਤੀ ਕੱਢ ਲਵੇ ਕੋਈ।
ਕੁੰਡਾ ਲਾ ਲਿਆ, ਕੁੰਡਾ ਮੈਂ ਆ ਕੇ ਖਲਾਇਆ ਇਹਦਾ ਗੇਟ।
ਭੰਨ ਫਿਰ ਲੈ ਉਹ।
ਬਸ ਰਾਤ ਦਾ ਬਾਹਰ ਕੱਢ ਕੇ ਆ ਪੱਟ ਗਿਆ ਤੇ
ਕਿਹੜੇ ਤੁਹਾਡਾ ਸਮਾਨ ਕਿਹੜੇ ਕਮਰੇ 'ਚ ਪਿਆ? ਪਰਲੇ 'ਚ?
ਉਹ ਫਿਰ ਭੰਨ ਜਿੰਦਾ।
ਕਿਹੜਾ ਜੀ 'ਚ?
ਆ ਵੀਡੀਓ ਬਣਾ ਲੈਨੇ ਆਪਾਂ, ਜਿੰਦਾ ਭੰਨਦੇ ਬਸ।
ਹਾਂ, ਥੋੜਾ ਲਿਆ ਕੇ ਥੋੜਾ ਲਿਆ ਕੇ ਤੋੜ ਦੇ। ਹੋਰ ਬੱਚਾ ਤਾਂ ਰੌਲਾ ਤੇ ਆ ਜਵਾਕ ਨੂੰ ਤੂੰ ਘਰੋਂ ਕੱਢ ਦਿੰਦਾ ਉਹਨਾਂ ਨੂੰ, ਦੱਸ।
ਬੜਾ ਬੜਾ ਬੱਚੇ ਹੈਗੇ।
ਸਾਰੇ ਆਏ ਨਾ ਆਏ, ਦੱਸ ਪਹਿਲਾਂ ਭੈਣ ਤੋਂ ਵਿਆਹ
ਸਾਡਾ ਧੀ ਆ, ਸਾਡੀ ਧੀ ਆ, ਲੈ
ਜੇ ਕੁੜੀ ਦੀ ਗਲਤੀ ਆ, ਮੈਂ ਕਿ ਦੱਸ ਵੀ ਬਈ ਫਲਾਣੇ ਬੰਦੇ ਨਾਲ ਮਾੜੀ ਆ।
ਉਹ ਝੋਨਾ ਜੋ ਲਾ ਲਿਆ।
ਜਦੋਂ ਝੋਨਾ ਲਵਾ ਲਿਆ, ਜਦੋਂ ਝੋਨਾ ਲਵਾ ਲਿਆ, ਉਦੋਂ ਭੈਣ ਚੋਂ ਕੁੱਟ ਕੇ ਕੱਢ ਦਿੰਦੇ ਆ।
ਪਰ ਵੀ ਇਹੀ ਕੰਮ ਕੀਤਾ ਇਹਨਾਂ ਨੇ।
ਇਹੀ ਕੀਤੀ ਝੋਨਾ ਲਵਾ ਕੇ ਤੇ
ਆਲਾ ਨਹੀਂ ਲੱਗਦਾ ਵੀ ਐਂ ਕੱਢ ਦੂਗਾ।
ਲੈਂਦੀ ਆ, ਆਪਦੀ ਜ਼ਿੰਮੇਵਾਰੀ ਚ ਲੈਂਦੀ ਆ, ਮੈਂ
ਮੈਂ ਤਾਂ ਅੱਗੇ ਗਾਲਾਂ ਕੱਢ ਕੇ ਨਾ ਵੀ ਜਿਹੜੇ ਜ਼ਿੰਮੇਵਾਰੀ ਤੇ ਸਾਕ ਲੈ ਕੇ ਆਏ ਸੀ ਉਹ ਕਿੱਥੇ ਆ ਹੁਣ?
ਚੱਲ ਅਸੀਂ ਕਿਹੜਾ ਵੇਖਦੇ ਆ, ਪਿੰਡ ਵਾਲਿਆਂ ਨੂੰ ਪਤਾ ਹੀ ਆ। ਉਹੀ ਤਾਂ ਗੱਲ।
ਉਹਨਾਂ ਨੇ ਤਾਂ ਸਮਝ ਉਹਨਾਂ ਨੇ ਤਾਂ ਹੁਣ ਪਾਸੇ ਕਰ ਦਿੰਦੇ ਆ, ਸਾਡੇ ਉਹੋ ਜਿਹੇ ਕੰਮ
ਕੋਈ ਨੀ ਜਿੰਦਾ ਭੰਨਦੇ।
ਮੈਨੂੰ ਕਰੇਗਾ ਪਾਸੇ।
ਚਾਰ ਪੰਜ
ਬਾਈ ਇਹਨੂੰ ਕਿਹਾ ਬਾਈ ਨਾ ਵੀ ਇਹਨਾਂ ਵੱਲ ਵੇਖ ਲੈ ਤੂੰ, ਵਸਾਉਣਾ ਜ਼ਰੂਰ ਹੈ ਘਰ ਤੋਂ, ਬਸ ਛੱਡਿਆ ਇਹਨੇ ਤੇ ਗੱਲ ਅਸੀਂ ਕੋਈ
ਆਪਾਂ ਤਾਂ ਕਹਿੰਦਾ ਕੁੜੀ 'ਚ ਗਲਤੀ ਨਾ ਨਿਕਲੇ, ਉਹਦੀ ਕੀ ਸੱਚਾ ਵੀ ਕੁੜੀਆਂ ਨੂੰ ਬਾਹਰ ਕੱਢ ਜੂਗਾ।
ਕੁੜੀ ਕੁੜੀ ਚ ਨਾ ਗਲਤੀ ਨਿਕਲੂਗੀ।
ਸਹੀ ਗੱਲ ਹੈ।
ਆ ਬੱਚੇ ਕਿੱਥੇ ਗੁਆਂਢੀ ਹੈਗੇ ਆਵੇ ਸਾਰੇ।
ਬਾਈ ਕਿਸੇ ਨਾਲ ਵਰਤਨ ਨਹੀਂ ਦਿੰਦਾ। ਆਵੇ ਸਾਡੇ ਕੋਲ ਪੰਜ ਛੇ ਸਾਲ ਹੋ ਗਏ ਸਾਨੂੰ, ਆਵੇ ਸਾਡੇ ਨਾਲ ਗਵਾਂਢ ਹੈਗਾ।
ਆ ਜਾਂਦੇ
ਜਾਣਾ ਹੀ ਪੈਂਦਾ ਬਾਈ ਸਾਰੇ। ਜਮਾ ਨਹੀਂ ਕਿਸੇ ਨਾਲ ਨਹੀਂ ਵਰਤਨ ਦਿੰਦਾ ਬਾਈ, ਆਪਾਂ ਐਵੇਂ ਕਹਿ ਦਈਏ।
ਥੌਲਾ ਮੈਨੂੰ ਲੱਗਦਾ ਵੇ।
ਅਸੀਂ ਇਹਦਾ ਇਹਨਾਂ ਦਾ ਮਾੜਾ ਨਹੀਂ ਕੀਤਾ। ਕਹਿੰਦੇ ਇਹ ਇਹ ਕੁੜੀਆਂ ਦੇ ਕਰ ਦਿੰਦੇ ਆ। ਕਹਿੰਦੇ ਮੇਰੇ ਕੋਲ ਦੋ ਪੁੱਤ ਹੈਗੇ ਆ, ਆਪਾਂ ਐਵੇਂ ਝੂਠ ਨਹੀਂ ਮਾਰਦੇ, ਆਪਾਂ ਕਰ
ਧੀਆਂ ਦੇ ਘਰ ਕਿੱਥੇ ਜਾਣਾ?
ਇਹ ਨਾ ਮਾਤਾ, ਮਾਤਾ ਮੇਰੀ ਗੱਲ ਸੁਣ, ਇਹ ਗੱਲ 'ਚ ਨਾ ਜ਼ਰੂਰ ਕੋਈ ਰਾਜ ਨਿਕਲੂਗਾ ਜਿਹੜਾ ਉਹ ਇਹਨੂੰ ਜਾਣ ਨਹੀਂ ਨਾ ਦਿੰਦਾ ਕਿਸੇ ਪਾਸੇ। ਜਾਂ ਤਾਂ ਉਹਨੂੰ ਇਹ ਆ ਵੀ ਮੇਰਾ ਕੋਈ ਪਰਦਾ ਨਾ ਖੁੱਲ ਜੇ।
ਬਸ ਜਿਹੜੀ ਗੱਲ ਹੁਣ ਆ ਗਈ ਨਾ, ਸਿਰੇ ਵਾਲੀ ਗੱਲ ਹੈ ਇਹ।
ਹਾਂ, ਦੇਖ ਲਈ ਤੂੰ, ਜੇ ਨਾ ਨਿਕਲੀ ਤਾਂ ਕੋਈ ਗੱਲ। ਬੰਦਾ ਆਪਦੀ ਜਨਾਨੀ ਨਾਲ ਉਦੋਂ ਲੜਦਾ ਜਦੋਂ ਕਿਤੇ ਲੱਤਾਂ ਫਸਾਈਆਂ ਹੋਣ।
ਸਹੀ ਗੱਲ ਹੈ।
ਕਿਹੜੇ 'ਚ ਕਿੱਥੇ ਪਿਆ ਏ?
ਇਹ ਤੇ ਸਮਾਨ ਹੈ।
ਇਹ ਤੂੰ ਇਹ ਨਹੀਂ ਕਰਨਾ ਜਿਹੜਾ ਕੰਮ ਜਿਹੜਾ।
ਤੂੰ ਵੀ ਆ ਜਾ ਕੋਲੇ, ਆ ਜਾ।
ਹਾਂ ਹਾਂ, ਇਹ ਡਰਨ ਵਾਲੀ ਕੋਈ ਗੱਲ ਨਹੀਂ।
ਮੈਂ ਤਾਂ ਰੋਜ਼ ਲਾ ਕੇ ਉੱਠਦਾ।
ਮੈਨੂੰ ਕਦੋਂ ਜੀ ਕਰਦਾ ਕੁੱਟ ਦਿੱਤਾ ਬਸ।
ਹੁਣ ਕੁੱਟ ਕੇ ਵਿਖਾਵੇ ਸਾਲਾ, ਵੇਖੀ ਬਣਾਉਂਦਾ।
ਉਹ
ਓਟਾ ਲਾ ਕੇ ਭੰਨ, ਓਟਾ ਲਾ ਕੇ।
ਓਟਾ ਲਾ ਕੇ ਪਾਣੀ ਯਾਰ।
ਓਟਾ ਲਾ ਕੇ ਭੰਨ।
ਗੂਠੇ ਤੇ ਨਾ ਮਰਾਲੀ, ਗੂਠੇ ਤੇ ਨਾ ਮਰਾਲੀ।
ਹਾਂ ਬਸ।
ਉਹ ਆਪਾਂ ਤਾਂ ਕਹਿੰਦੇ ਮਾੜੇ ਚੱਲ ਸੁਧਰ ਕੇ ਮਾਲਕਾ ਬਹੁਤ ਔਖਾ ਬਾਈ, ਜਿਹਨੂੰ ਪਤਾ ਉਹਨੂੰ ਪਤਾ।
ਨਹੀਂ ਯਾਰ, ਹੁਣ ਮਾਲਕਾ ਜਿੰਦਾ ਲਾ ਕੇ ਤੂੰ ਅੜ ਗਿਆ, ਜਵਾਕ ਨਾਲ ਕਿੱਥੋਂ ਰੋਟੀ ਖਾਣ, ਕਿਹਦੇ ਕੋਲੇ ਜਾਣ ਉਹ? ਆਪ ਤਾਂ ਤੂੰ ਨਿਕਲ ਗਿਆ, ਭੈਣ ਕੋਲੇ ਅੜ ਗਿਆ ਜਾਂ ਕਿਹਦੇ ਕੋਲੇ ਅੜ ਗਿਆ।
ਨਿੱਕੇ ਨਿੱਕੇ ਬੱਚੇ ਲੈ ਕੇ ਚਲੇ ਗਿਆ, ਕੀ ਪਤਾ ਕਿੱਧਰ ਗਿਆ ਕਿੱਧਰ।
ਚੱਕ ਕੁੜ ਗਿਆ, ਬਣਾ ਰੋਟੀ ਰਾਟੀ ਆਪਦੀ ਜਿਹੜਾ ਤੂੰ ਜਵਾਕਾਂ ਨੂੰ ਖਵਾ ਸਕਦਾ।
ਹਾਈ ਕਹਿੰਦੀ ਨੰਬਰ ਲੈ ਮੇਰੇ ਕਾਲ ਦਾ ਥਾਣਾ ਜੀ ਥਾਣੇ ਬੈਠਾ।
ਹੁਣ ਮੈਂ ਝਗੜਾ ਗਾਣੀ ਬੰਦ ਕਰੇ ਬੈਠਾ, ਫੋਨ ਬੰਦ ਕਰੇ।
ਵੀਰਪਾਲ ਕਨ ਹੈ ਭਜੋ ਖਾਲੀ ਰੱਖ ਵਾਲੀ ਮੈਂ ਕਰੇ ਭਾਰ ਦੀ ਮੈਂ ਬਾਰ ਵੀ ਲੈਂਡ ਪਰ ਝੋਨਾ ਜਦੋਂ ਕਮਾਉਂਦਾ ਉਦੋਂ ਪਾਣੀ ਲੱਗ
ਉੱਧਰ ਵੀ ਆਗ ਲੱਗੀ ਨਾ ਅੱਖੀ ਪਿਓ ਇਹਨੇ ਕਈ ਨੂੰ ਕਰਾਂ ਤੇ ਲੱਭ ਮਾਂ ਕਮਰੋ ਕਾ ਕਰੇ ਕੋਨੀ ਮਾਰੀ ਕਾਪੀ ਵਜਾ ਮਾ
ਝੋਨਾ ਲਵਾ ਕੇ ਉਹਨੂੰ ਐ ਆ ਵੀ ਦੋ ਮਾਰੂੰਗਾ ਮੈਂ ਚਲੇ ਜੂਗੀ ਬਸ।
ਐਵੇਂ ਮਾਰੂਗਾ, ਸਾਲਾ ਲੱਗਦਾ ਐ ਮਾਰੂਗਾ।
ਫੋਨ ਨੰਬਰ ਲੈ ਲਓ ਆਪਣੇ ਦਾ ਬਾਈ ਦਾ।
ਸਾਲਾ ਨਹੀਂ ਲੱਗਦਾ ਵੀ ਐਵੇਂ ਬਿਨਾਂ ਗੱਲ ਤੋਂ ਮਾਰੂਗਾ।
ਜਦੋਂ ਮਰਜ਼ੀ ਇੱਥੇ ਹੀ ਆ।
ਜੇ ਕਹਿਣ ਲੱਗਿਆ
ਬਸ ਜੇ ਪੁੱਛਣ ਲੱਗਾ ਮੇਰਾ ਨਾਲ ਤੈਨੂੰ ਕਿ ਮੇਰੀ ਲੱਤ ਭੰਨ ਦੇ ਜਿਹੜੀ ਭੰਨਣੀ ਆ।
ਜਨਾਨੀ ਬਣਾਉਣੀ ਚਾਹੇ ਗਲਤੀ
ਨੰਬਰ ਲੈ ਦੇ ਜੱਸੇ ਆਦਾ।
ਕੋਈ ਲੋੜ ਨਹੀਂ, ਠੀਕ ਆ, ਕੋਈ ਲੋੜ ਨਹੀਂ ਇੰਨੀ ਲੱਤ ਭੱਜਣ ਦੀ।
ਮੁੰਡਾ ਭਰਾ ਮੇਰਾ ਮੁੰਡਾ ਇਹ ਛੋਟਾ।
ਨਹੀਂ ਜਾ ਲੈਣ ਦੇ ਹੁਣ ਕਿਤੇ ਵੇਚ ਕੇ ਗਈ।
ਆਈ ਆ ਹੋਰ ਪਾਛੇ ਨਹੀਂ ਗਏ ਸਾਨੂੰ ਦੱਸ ਪਈ ਕਿ ਬਾਈ ਕੋਲੇ
ਉਹਦੇ ਮੇਰਾ ਨੰਬਰ ਲੈ ਲੈ, ਮੈਨੂੰ ਫੋਨ ਨਾ ਵੀ ਤੈਨੂੰ ਆਉਣ ਦੇਵੇ ਇੱਥੇ ਕਿਹਨੂੰ ਪੀਪੇ ਨੂੰ ਹੱਟੀ ਵਾਲੇ ਨੂੰ ਕਹਿੰਦੀ ਆਵਾਜ਼ ਦੇ ਦੇ, ਮੈਨੂੰ ਫੋਨ ਲਾ ਦੇ।
ਹਾਂ ਠੀਕ ਹੈ।
ਉਹ ਨਹੀਂ ਜੇ ਤੈਨੂੰ ਕਹਿਣ ਲੱਗਾ ਜਿੰਦਾ ਕਿਹਨੇ ਭੰਨਿਆ, ਕਿ ਉਹ ਬਾਈ ਨੇ ਭੰਨਿਆ ਬਸ।
ਵੀ ਜੱਸੇ ਦਾ ਕਹਦੇ ਵੀ ਜੱਸੇ ਨੇ ਭੰਨਿਆ ਬਸ।
ਨਾ ਉਹਨੂੰ ਆ ਥੋੜੀ ਤੇਰੀ ਆ।
ਉਹ ਇੱਥੇ ਰੱਖ ਦੇ ਇੱਥੇ ਯਾਰ, ਇੱਥੇ ਨਾ ਵੀ ਹੋਊ।
ਸਹੀ ਗੱਲ ਹੈ, ਹੋਰ ਹੋਰ ਚਾਰ ਜਵਾਕ ਹੈਗੇ।
ਆਹ ਉਹ ਤੜਕੇ ਦੀ ਉਹ ਕਿਤੇ ਕਿਤੇ ਜਾਂਦੀ, ਕਿਤੇ ਕਿਤੇ ਜਾਂਦੀ, ਗਊਸ਼ਾਲਾ ਗਈ ਮੈਂ ਸੀ ਘਰੇ। ਇੱਕ ਤੁਹਾਡੇ ਨਾਲ ਚਾਚਾ ਮੈਂ ਇੱਕ ਚੀਜ਼ ਦਾ ਬਹੁਤ ਵੇਖਿਆ, ਜਦੋਂ ਨਾ ਕੋਈ ਵਾਸ ਚੱਲੇ ਨਾ, ਤੁਹਾਡੇ ਬੰਦੇ ਪਤਾ ਕੀ ਕਰਦੇ? ਜਾਂ ਤਾਂ ਬੰਦੇ ਨੇ ਬੁੜੀ ਤੇ ਬਲੇਮ ਕਰਨਾ ਇਹ ਮਾੜੀ ਆ, ਤੇ ਜਾਂ ਬੁੜੀ ਨੇ ਬੰਦੇ ਤੇ ਕਰਨਾ ਵੀ ਇਹ ਮਾੜਾ। ਭੈਣ ਦੇ ਨਾਲ ਮਾੜਾ ਬੋਰ ਵੀ ਹੁੰਦੇ ਆ, ਹੋਰ ਸਾਰੇ ਮਾਈ ਵੀ ਚੱਕ ਵੱਜਦੇ ਅਠਾਰਾਂ ਜਾਤਾਂ ਆਪਣੇ ਪਿੰਡ ਦੇ।
ਉਹ ਤਾਂ ਗੱਲ ਆ, ਕਿਸੇ ਨੇ ਅੱਜ ਤੱਕ ਲੋੜ ਦੀ
ਤੁਹਾਡੇ ਹੀ ਮਾੜੇ ਹੁੰਦੇ ਆ। ਆ ਹੁਣ ਉਹਨੂੰ ਉਹਨੂੰ ਕਹਿੰਦਾ ਲੈ ਮਾੜੀ ਆ ਇਹ।
ਬੇਕਾਰੀ ਸਮਝ ਅਗਲਾ ਤੁਰਿਆ ਜਾਂਦਾ, ਅਗਲਾ ਤਾਂ ਇਹ ਬੇਕਾਰ ਹੀ
ਫਿਰ ਦੋ ਨਾ ਲੈਂਦਾ। ਵੀ ਜਾਂ ਤਾਂ ਕੋਈ ਸਬੂਤ ਦੇ, ਮੈਂ ਉਹਨੂੰ ਸਬੂਤ ਲੈਣਾ ਉਹ ਤੋਂ, ਵੀ ਜਾਂ ਤਾਂ ਮੈਨੂੰ ਬੰਦਾ ਲਿਆ ਸਾਹਮਣੇ, ਜਾਂ ਕਿਸੇ ਨੇ ਅੱਖੀਂ ਦੇਖਿਆ, ਜਾਂ ਕੋਈ ਫੋਨ ਫੜਿਆ, ਜਾਂ ਕੋਈ ਕਿਤੇ ਕਾਲਾਂ ਕਰਦੀ ਆ, ਸਬੂਤ ਲਿਆ, ਫਿਰ ਆਪਾਂ ਉਹਦੇ ਮਾਂ ਪਿਓ ਨੂੰ ਵੀ ਕਹਿਣ ਜੋਗੇ ਹੋਗੇ ਭਾਈ ਤੁਹਾਡੀ ਧੀ 'ਚ ਗਲਤੀ ਆ।
ਵੀਡੀਓ ਬਣਾਵੇ।
ਰਾਤ ਨੂੰ ਅਗਲੇ ਸੌ ਗੱਲਾਂ ਕਰਦੇ ਲੋਕੀ ਦਾ, ਬਹੁਤ ਕੁਛ ਕਹਿੰਦੇ ਆ, ਬਹੁਤ ਕੁਛ ਕਹਿੰਦੇ ਆ ਲੋਕੀ ਦਾ। ਹੁਣੇ ਜਾ ਵੜਦਾ, ਮੈਂ ਤੁਰਦੀ ਆ, ਹੁਣੇ ਦੇਖੀ ਸਾਰਾ ਗੱਲਾਂ ਕਰਨਗੇ ਲੋਕੀ। ਐ ਹੋ ਜਾਂਦਾ ਲੋਕਾਂ ਦੀ ਬਹੁਤ ਜ਼ਿਆਦੇ।
ਪੰਜ ਝੋਨੇ ਦੇ ਹੱਥ ਤੋੜਦਾ ਦਾ ਇਲਾਜ ਕੀਤਾ ਫਿਰ।
ਆਹ ਤੋੜੀ ਨੂੰ ਤੇ ਲੱਕ ਤੇ ਹਾਰਾ ਐਤਕੀ ਬਈ ਤੇ ਉਹ
ਬੁੜੀਆ, ਤੇਰੀ ਮੰਮੀ ਨੂੰ ਕੁੱਟਦਾ ਹੁੰਦਾ ਡੈਡੀ ਤੇਰਾ? ਕੁੱਟਦਾ ਹੁੰਦਾ? ਅੱਜ ਤਾਂ ਨਹੀਂ, ਅੱਗੇ ਵੀ ਕੁੱਟਦਾ ਹੁੰਦਾ?
ਇਹਨਾਂ ਨੂੰ ਤਾਂ ਨੀ ਕਿਹਾ ਵਿਚਾਰਿਆਂ ਨੂੰ, ਇਹ ਤਾਂ ਬਾਖੜੀਆਂ ਵਿਚਾਰੀਆਂ।
ਉਹਨੂੰ ਤਾਂ ਨਹੀਂ ਕੁੱਟਦਾ ਹੁੰਦਾ? ਕਿੰਨੇ ਕੁੜੀਆਂ?
ਤਿੰਨ ਕੁੜੀਆਂ।
ਤਿੰਨ ਕੁੜੀਆਂ, ਇੱਕ ਮੁੰਡਾ।
ਇੱਕ ਛੋਟਾ ਮੁੰਡਾ ਨਹੀਂ।
ਤਿੰਨ ਕੁੜੀਆਂ, ਇੱਕ ਮੁੰਡਾ ਹੁਣ।
ਉਹ ਤਾਂ ਐਡੇ ਐਡੇ ਜਿਹੜੀ ਲੈ ਕੇ ਗਿਆ।
ਆ ਹੀ ਰਾਤ ਤੋਂ ਨਹੀਂ ਮੌਕਣੀ।
ਫੋਨ ਫੋਨ ਨੰਬਰ ਹੈ ਨਹੀਂ ਉਹਦੇ ਕੋਲੇ?
ਫੋਨ ਬੰਦ ਕਰੀ ਬੈਠਾ।
ਮਾਂ ਕਹਾਉਣੀ ਕੀ ਜੋਰ ਲਾ ਲੈ ਪਰ ਉੱਪਰ ਹੇਠ ਲਮਕਾਈ ਕਿੱਥੇ ਰੱਖਣੀ ਹੈ? ਮੈਂ ਤਾਂ ਉਦੋਂ ਦੀ ਅੱਖੀ ਤਾਂ ਨਹੀਂ ਛੱਡਦੇ ਉੱਥੇ ਛੱਡਦੇ ਬਈ ਕੋਈ ਕੋਈ ਨਹੀਂ।
ਉਹ ਤੂੰ ਸ਼ਹਿਰੀ ਆਏ ਚੜਾਉਣੇ ਆ ਜਦੋਂ ਪੇਕਿਆਂ ਨੂੰ ਭਾਈ ਦੇਣਾ।
ਆਹੋ, ਇਹੀ ਤੇ ਪਹਿਲਾਂ ਲੈ ਗਿਆ ਸੀ, ਪਹਿਲਾਂ ਵੀ ਲੈ ਗਿਆ ਸੀ ਤੈਨੂੰ ਫੜ ਕੇ।
ਉਦੋਂ ਸਿਰ ਚੜ੍ਹਦੇ ਆ ਮੇਰਾ ਲਾਣ ਆਪਣੇ ਪਿੰਡ 'ਚ ਵੀ ਕੁੜੀ ਦੀ ਗਲਤੀ ਨਾ ਹੋਵੇ ਤੇ ਬਾਪੇ ਇੱਥੋਂ ਨਾ ਜਾਇਓ, ਮੈਨੂੰ ਫੋਨ ਲਾ ਦੇ।
ਜਿਹੜੀ ਨੇ ਫੋਨ ਫੀਡ ਕੇ ਦਾ ਨੰਬਰ ਤੇ ਹਾਰਾ ਮਾਰਾ ਮਾਰਾ ਨੰਬਰ ਕੋਈ ਉਠਾਈਆ
ਜਿਹੜੀ ਮਾੜੀ ਕੀ ਜਮਾ
ਪਾਦਾ ਕਿ ਉਹਦੇ ਨਾਲ ਲਾਉਣੀ ਆ ਤੇ ਜਵਾਈਆਂ
ਰਾਤ ਲੜਾਈ ਕੀਤੀ।
ਤੇ ਤੂੰ ਫੜ ਲਈ ਆ ਕਰੋ।
ਮੈਂ ਤਾਂ ਆਪ ਆਖਿਆ।
ਪਹਿਲੀ ਹੱਕ ਤੇ ਝੋਟਿਆਂ ਦੀ ਪਈ ਆ ਕਿ ਸਾਲਾ ਲੱਗਦਾ ਸਾਡੇ ਗੱਲ ਸਹੀ
ਲੜ ਕੇ ਸਾਡੀ ਰਾਤ ਚ ਕੁੱਟ ਖਾ ਲੈਣੀ ਸੀ ਉਹਨੇ ਮੇਰੇ ਕੋਲ।
ਜਮਾਂ ਹੀ ਖੁੱਲਦੀ।
ਇਹ ਰੌਲਾ ਤੇ ਸਲਾਹ ਦਾ ਸਿਰ ਕਾਲ ਦਾ ਡਾਕਟਰ ਕੇ ਕੁੱਟਤਾ।
ਪੱਕਾ ਕੋਈ ਗੱਲ ਨਿਕਲੂਗੀ, ਦੇਖ ਲਈ, ਜੇ ਨਾ ਨਿਕਲੀ, ਜਿਹੜਾ ਉਹ ਕਹਿੰਦਾ ਨਾ ਵੀ ਇਹ ਨਾ ਤਾਂ ਬੁੜੀਆਂ ਨਾਲ ਵਰਤੇ, ਵੀ ਮੇਰਾ ਕੋਈ ਪੜਦਾ ਨਾ ਇਹਨੂੰ ਦੱਸ ਦੇਵੇ ਕੋਈ।
ਆ ਵੀ ਆਈਆਂ ਆਈਆਂ ਗੁਆਂਢਣਾਂ ਦੇ ਉਹ ਕਿਵੇਂ ਰੋਂਦੀਆਂ ਵਿਚਾਰੀਆਂ। ਇਹ ਕੁੜੀ ਦਾ ਵੱਧ ਵਰਤੀਆਂ ਦੀ ਪਤਾ ਨਹੀਂ ਦਿੰਦਾ।
ਇਹ ਕਰੀ ਅੰਦਰੋਂ ਸਮਾਨ ਦੀ ਵੀਡੀਓ ਬਣਾ ਲਾ ਸਾਰੀ।
ਸਮਾਨ ਦੀ ਹਾਂ।
ਮੁੜ ਕੇ ਕਹਿੰਦੇ ਮੇਰਾ ਤਾਂ ਇੱਥੇ ਜਹਾਜ਼ ਪਿਆ ਸੀ, ਚੱਕ ਕੇ ਲੈ ਕੇ ਫਿਰੋਜ਼ਪੁਰ ਵਾਲੇ। ਹਾਂ।
ਲਾਈਟ ਕਿੱਥੇ ਹੈ? ਲਾਈਟ ਜਗਾਏ।
ਬਾ ਕੋਈ ਲਾਈਟ ਦਿਖਾ ਦੇ, ਉਹ ਨਾ ਕਹਿੰਦੇ ਮੇਰੇ ਤਾਂ ਬਾਹਰਲੇ ਬੈੱਡ ਸੀ।
ਪਾਣੀ ਲੈ ਜਾ ਕੇ ਬਾਈ ਨੂੰ ਫੜਾ।
ਡਰੀ ਨਾ ਕੁੜ ਕੇ ਜਮਾ ਕਿਸੇ ਗੱਲੋਂ ਕੋ। ਮੈਂ ਨਾ ਮੇਰੀ ਜ਼ਿੰਮੇਵਾਰੀ ਹੈ, ਟੈਨਸ਼ਨ ਕਿਉਂ ਲੈਣੀ ਹੈ ਤੂੰ?
ਤਾਂ ਹੀ ਤੇਰੇ ਕੋਲ ਗਈ ਸੀ।
ਬਾ ਬੇਫਿਕਰ ਆ, ਡਰਨਾ ਬਿਲਕੁਲ ਨਹੀਂ, ਸਾਲਾ ਨਹੀਂ ਲੱਗਦਾ ਗਾ।
ਕੀਰਤ ਦਾ ਮੁੰਡਾ ਐਡਾ ਸਾਰਾ ਐਡਾ।
ਆ ਉਹਦੇ ਜੁੰਮੇ ਉਹਦੇ ਜੁੰਮੇ ਲਾਈ ਜਾਂਦਾ ਭੋਰਾ।
ਉਹ ਬਾਈ ਚੌਂਕ ਤੇ ਖੜਾ ਸੀ, ਆਖਿਆ ਉਹਨੂੰ ਵੀ ਤੂੰ ਕੰਧ ਉੱਚੀ ਕਰਦੀ, ਉਹ ਚੌਂਕ ਤੇ ਖੜਾ।
ਇਹਨੇ ਖਾਣ ਬਣਾ ਦੇਗੀ ਬਸ ਝੋਨਾ ਲਵਾਈ ਲੈ।
ਇੱਟਾਂ ਲੈ ਕੇ ਦਿੱਤੀਆਂ।
ਨਹੀਂ ਨਹੀਂ, ਆ ਬੁੜੀਆਂ ਖੜੀਆਂ।
ਹਾਂ।
ਕੋਈ ਬੁੜੀ ਤੈਨੂੰ ਮਾੜੀ ਕਹਿੰਦੀ ਵੀ ਭਾਈ ਕਸੂਰ ਹੈ?
ਕੋਈ ਕਹਿ ਦਿੰਦੀ ਮਾੜੀ ਆ, ਮਾੜੀ ਹੈ।
ਪਿੰਡ ਚੋਂ ਵੀ ਇਹਦੇ ਚ ਕਸੂਰ ਹੈਗਾ।
ਦੋਨੇ ਭੈਣਾਂ ਹੈਗੀਆਂ ਸੀ ਆਪ ਚ, ਚਾਚੇ ਤਾਏ ਦੀ ਕੁੜੀਆਂ ਦੋਨੇ।
ਫਿਰ ਤਾਂ ਤੂੰ ਨਾਲ ਖੜਿਆ ਕਰ।
ਇਹ ਵਿਚੋਲਣ ਹੈਗੀ ਇਹ ਵੀ ਇਹ ਜ਼ਿੰਮੇਵਾਰੀ ਤੇ ਲੈ
ਨਾਲ ਹੀ ਇਹਨਾਂ ਨਾਲ ਹੀ ਹੈ। ਰਾਤ ਨੂੰ ਟੰਬਾ ਲਾ ਕੇ ਸਿਰਾਣੇ ਮੈਂ ਲੈ ਗਈ ਘਰੇ, ਮੈਂ ਕੀ ਪਤਾ ਸੁੱਤੀ ਦੇ ਸਿਰ ਤੇ ਮਾਰੂਗਾ।
ਕੁੱਤੀ ਦੇ ਇਹ ਮਾਰਨ ਵਾਲੇ, ਇਹ ਕਿੱਥੇ ਮਾਰਨ ਵਾਲੇ, ਬੁੜੀਆਂ ਨਾਲ ਲੜਨ ਵਾਲੇ ਹੀ ਆ। ਹਾਂ, ਕਰਦੇ ਆ ਵੀ ਕੋਈ ਚੰਗਾ ਹੁਣ ਬੰਸਰੀ ਵਾਲਾ ਟੱਕਰਿਆ ਨਹੀਂ ਕੋਈ।
ਉਹ ਡਾਂਗ ਲੈ ਕੇ ਸਿਰਾਣੇ ਪਿਆ ਸੀ।
ਟੱਕਰਿਆ ਬਾਈ।
ਉਹੀ ਆ ਨਾ ਮੈਂ।
ਟੱਕਰਿਆ ਨਹੀਂ ਇਹਨੂੰ।
ਇਹਨੂੰ ਬੰਸਰੀ ਵਾਲਾ ਟੱਕਰਿਆ ਨਹੀਂ ਕੋਈ।
ਫੇਰ ਤਾਂ ਹਟ ਜੂਗਾ ਇਹ ਪਸਾਨ।
ਤੂੰ ਜਾ, ਇਹ ਜਾਂਦੀ ਹੈ ਕੱਲੀ ਮਾਪੀ, ਤੂੰ ਜਾ ਨਾਲ।
ਜਾਂਦਾ ਨਹੀਂ, ਜਮਾ ਨਹੀਂ ਜਾਂਦਾ।
ਜਦੋਂ ਦਾ ਵਿਆਹ ਇਹ ਨਹੀਂ ਬੋਲਦਾ, ਇਹਨਾਂ ਨਾਲ ਜਮਾ ਨਹੀਂ ਬੋਲਦਾ।
ਗੋੜਿਆ ਚ ਨਹੀਂ ਵੜ ਵੜਨਾ।
ਪਿਓ ਨੂੰ ਕੈਂਸਰ ਹੋਇਆ ਪਿਆ ਇਹ ਪਿਓ ਨੂੰ, ਜਾਂਦਾ ਨਹੀਂ, ਪਤਾ ਨਹੀਂ ਮਿਲ ਜਾਂਦਾ। ਫੋਨ ਆਉਂਦਾ ਜਦੋਂ ਉਹ ਕੱਟ ਦਿੰਦਾ, ਉਹ ਗੱਲ ਵੀ ਨਹੀਂ ਕਰਾਉਂਦਾਗਾ, ਕਿਸੇ ਨਾਲ ਗੱਲ ਨਹੀਂ ਕਰਾਉਂਦਾ ਇਹਨਾਂ ਦੇ ਜੀ।
ਇਹ ਡਰਦੇ ਆ, ਉਹ ਡਰਾਈ ਜਾਂਦਾ ਬਸ।
ਇੱਕ ਬਾਈ ਫੋਨ ਲੈ ਕੇ ਦੇਣਾ ਸੀ ਇਹਨੂੰ।
ਆਪਾਂ ਕੋਈ ਨਹੀਂ, ਆ ਜਾਂਦੇ, ਗੱਲ ਕਰਦੇ ਆ।
ਫੋਨ ਲੈ ਕੇ ਦੇਣਾ ਇਹਨੂੰ, ਆਪਦਾ ਫੋਨ ਲੈ ਕੇ ਦੇਣਾ, ਆਪਦੀ ਭੈਣ ਨਾਲ ਭਰਾ ਨਾਲ ਆਪੇ ਆਪਦਾ ਗੱਲ ਕੋਈ ਨਹੀਂ ਕਰਾਉਂਦਾ।
ਜਾਂ ਤਾਂ ਗੱਲ ਕਰਾ ਦਿਆ ਕਰੂਗਾ, ਜੇ ਨਾ ਕਰਾਊਗਾ ਤਾਂ ਜਾਂ ਫੋਨ ਲੈ ਦੂਗਾ, ਬਸ ਗੱਲਾਂ ਦੋ ਹੀ ਆ।
ਗੱਲ ਹਾਂ। ਜਾਂ ਫਿਰ ਗੱਲ ਕਰਾ ਗੱਲ ਨਹੀਂ ਕਰਾਉਂਦਾਗਾ, ਲਾਈ ਜਾਂਦੇ ਆ ਵਿਚਾਰੇ, ਹਾਰ ਕੇ ਮੈਨੂੰ ਲਾਉਂਦੇ ਆ ਉਧਰੋਂ, ਫਿਰ ਇੱਧਰ ਆਉਣੀ, ਗੱਲ ਕਰਾ ਕੇ ਜਾਂਦੀ।
ਹੁਣ ਦੋ ਲੈ ਗਿਆ, ਦੋ ਆ ਗਏ, ਦੱਸ ਇਹਨੂੰ ਕੋਈ ਕੀ ਕਰੇ?
ਇੱਡਾ ਨਿੱਕਾ ਜਿਹਾ ਜਵਾਕ ਵਿਚਾਰਾ ਨਿੱਕਾ ਜਿਹਾ ਹੈਗਾ।
ਕਾਲਾ ਦਾ ਘਰ ਵਸਾਓ। ਆ ਵੇਲਾ ਭਰਤੀ ਮੈਂ ਪੰਜ ਹਜ਼ਾਰ ਰੁਪਇਆ ਦੇ ਕੇ ਗਈ ਆ ਤੇ ਆ ਭਰਤੀ ਮੈਂ ਜਿਤਾ ਕੇ ਗਈ। ਮੈਂ ਪੁੱਤ ਤੂੰ ਕਿਸੇ ਕੋਲ ਮੰਗਣੇ ਨਹੀਂ ਪਏ, ਮੈਂ ਜੇ ਆਹ ਕੁੜੀ ਬਿਮਾਰ ਹੋਈ ਤਾਂ ਮੈਂ ਚੱਕ ਕੇ ਫਿਰੋਜ਼ਪੁਰ ਲੈ ਕੇ ਗਈ ਆ।
ਕਦੋਂ?
ਕੱਲ ਪਰਸੋਂ ਆਇਆ।
ਤੇਰੇ ਗਾਲਾਂ ਤਾਂ ਨਹੀਂ ਕੱਢੀ ਜਾਂਦਾ ਜੀ? ਨਹੀਂ, ਮੈਨੂੰ ਮਿਲਿਆ ਸੀ ਪਰਸੋਂ।
ਕੀ ਕਹਿੰਦਾ?
ਕਹਿੰਦਾ ਨਹੀਂ ਠੀਕ ਠਾਕ ਆ, ਕਹਿੰਦਾ ਥੋੜਾ ਜਿਹਾ ਨਾ ਉਹ ਅੜਬ ਬੋਲਦੀ ਆ, ਉਹਨੂੰ ਸਮਝਾਈ। ਮੈਂ ਕਿਹਾ ਕੋਈ ਨਹੀਂ, ਮੈਂ ਕਹਿ ਦੂੰਗਾ।
ਤੇ ਉਹ ਜਿਹੜੇ ਜਿਹੜੇ ਉਹਨੇ ਉਹ ਕੀਤਾ ਉਹ ਉਹ ਆਪਦੇ ਟਾਈਮ
ਚੱਲ ਕੋਈ ਨੀ, ਆਪਾਂ ਪੈਲੀ ਲਿਖਾਉਣੀ ਆ ਉਹ ਤੋਂ।
ਕੰਮ ਕਰਾ ਲੈਂਦੇ ਆ, ਫਿਰ ਦੋ ਮਾਰਦੇ ਛਿੱਤਰ,
ਫੇਰ ਆ ਮੈਨੂੰ ਵਸੀਅਤ ਕਰਾ ਲੈਂਦੇ ਉਹਦੀ, ਫੇਰ
ਉਹੀ ਕੰਮ ਇਹਨੇ ਕੀਤਾ ਹੁਣ ਬੁੜੇ ਸਾਡੇ ਨੇ ਵੀ ਕੀਤਾ।
ਐਵੇਂ ਹਰ ਇੱਕ ਦੀ ਗੱਲ।
ਵੱਡਾ ਬੰਦਾ।
ਹੂੰ ਉਹਨਾਂ ਨੇ ਤਾਂ ਮੈਨੂੰ ਲੱਗਦਾ ਝੋਨਾ ਲਾ ਲਿਆ। ਕਹਿੰਦਾ ਸੀ ਪੰਦਰਾਂ ਦਿਨ ਹੈਗੇ।
ਤੇ ਤੁਸੀਂ ਕਦੋਂ ਕਿਹਾ? ਮੈਂ ਤੁਹਾਨੂੰ ਕਿਹਾ ਚਲੋ ਨਾਲ ਤੁਸੀਂ ਉਹ ਮੈਨੂੰ
ਤੂੰ ਚੱਲ, ਮੈਂ ਫੋਨ ਤੈਨੂੰ ਤਾਂ ਤਾਂ ਮੈਂ ਲਾਇਆ ਸੀਗਾ ਤੈਨੂੰ।
ਉਹ ਬੈਠਾ ਹੀ ਕੀ ਨਾ ਉਹਦਾ, ਉਹ ਸੇਵਕ ਸੇਵਕ ਮੈਨੂੰ ਕਹਿੰਦਾ ਕੋਈ ਨਹੀਂ, ਮੈਂ ਕਿਹਾ ਨਾਲ ਜਾ ਕੇ ਗੇਟੀ
ਕੋਈ ਨਹੀਂ ਤੁਰਦਾ ਭਰਾਵਾ, ਕੋਈ ਨਹੀਂ ਤੁਰਦਾ।
ਤੇ ਝੋਨਾ ਲਾਇਆ ਹੀ ਉਹਨਾਂ ਨੂੰ, ਝੋਨੇ ਦੇ ਪੈਸੇ ਦੇ ਦਿਓ ਬਸ, ਇਹਦਾ ਲੱਗਿਆ ਫੱਕ ਤਿੰਨ ਹਜ਼ਾਰ ਝੋਨੇ ਦੀ ਲਵਾਈ ਲੈ ਪਈ ਹੋਊਗੀ ਦੇ ਕੇ।
ਮੈਂ ਤੈਨੂੰ ਉਦੋਂ ਕਿਹਾ ਸੀ ਤੂੰ ਕਬਜ਼ਾ ਦਵਾ ਸਾਨੂੰ ਪਹਿਲਾਂ, ਮੈਂ ਤੈਨੂੰ ਉਦੋਂ ਨਹੀਂ ਕਿਹਾ ਮੇਰੇ ਮੁੱਕਰ ਜਾਣਾ ਇਹ ਮੈਨੂੰ ਪਤਾ।
ਮੈਂ ਤਾਂ ਤੂੰ ਕੋਈ ਨਹੀਂ ਹੱਥ ਨਹੀਂ ਆ ਜਾਊਗਾ, ਮੈਂ ਲੈ ਕੇ ਬਾਵੇ ਨੂੰ ਚੱਲ ਵੜਾਂਗੇ।
ਆਹੋ, ਉਹਨੂੰ ਕਹ ਮੂੰਹ ਤੇ ਕਰਵਾ, ਚੱਲ ਸਿੱਧਾ ਹੋ ਗਈ।
ਹੱਥ ਨਹੀਂ ਸਹੀ।
ਇੱਧਰ ਬਹਿ ਜਾ, ਬਹਿ ਜਾ।
ਨਹੀਂ ਨਹੀਂ, ਬਸ ਮੈਂ ਤਾਂ ਜਾਂਦਾ।